Punjab ਦੇ Ludhiana ਦੇ ਵਿੱਚ GRP Police ਨੇ ਇੱਕ Constable ਨੂੰ ਗ੍ਰਿਫਤਾਰ ਕੀਤਾ ਹੋਇਆ।
ਇਹ ਸਾਡੇ ਕੋਲ ਪੀਏਪੀ ਵੱਲੋਂ ਆਰਜੀ ਡਿਊਟੀ ਤੇ ਆਇਆ ਹੋਇਆ ਸੀ। ਇਹਦੀ ਰਾਤ ਨੂੰ ਪਲੇਟਫਾਰਮ ਡਿਊਟੀ ਲਗਾਈ ਸੀ। ਇਹ ਪਲੇਟਫਾਰਮ ਡਿਊਟੀ ਤੋਂ ਐਬਸੈਂਟ ਹੋ ਕੇ ਜੰਮੂ ਤਵੀ ਜਿਹੜੀ ਹੈ ਰੇਲਵੇ ਟ੍ਰੇਨ 'ਚ ਬੈਠ ਕੇ ਚਲੇ ਗਿਆ। ਰਸਤੇ 'ਚ ਇਹਨੇ ਇੱਕ ਕਪਲ ਜਾ ਰਿਹਾ ਸੀ ਜੰਮੂ ਤਵੀ ਤੋਂ ਗੁੜਗਾਉਂ, ਕਮਲ ਯਾਦਵ ਆਪਣੀ ਫੈਮਿਲੀ ਨਾਲ, ਉਹਦੀ ਵਾਈਫ ਦਾ ਇਹਨੇ ਪਰਸ ਚੋਰੀ ਕੀਤਾ ਜੀ।
ਪੁਲਿਸ ਚੋਰਾਂ ਨੂੰ ਫੜਦੀ ਹੈ, ਪਰ ਇੱਕ ਮੁਲਾਜ਼ਮ ਹੀ ਇੱਕ ਚੋਰੀ ਕਰਦਾ ਫੜਿਆ ਗਿਆ।
ਸਾਡੇ ਸੀਨੀਅਰ ਅਫਸਰਾਂ ਦੇ ਹੀ ਜਿਹੜੇ ਹੈ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਮੁਲਾਜ਼ਮ ਹੈ ਜਾਂ ਸਿਵਲੀਅਨ ਹੈ, ਜਿਹੜਾ ਕੋਈ ਚੋਰੀ ਕਰੇਗਾ ਜਾਂ ਨਸ਼ਾ ਵਿੱਚ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
Punjab ਦੇ Ludhiana ਦੇ ਵਿੱਚ GRP Police ਨੇ ਇੱਕ Constable ਨੂੰ ਗ੍ਰਿਫਤਾਰ ਕੀਤਾ ਹੋਇਆ। ਮਾਮਲਾ ਜਾਣਦੇ ਹਾਂ ਕਿਉਂ ਗ੍ਰਿਫਤਾਰ ਕੀਤਾ ਵਾ, ਕੀ ਵਜ੍ਹਾ ਵਾ ਗ੍ਰਿਫਤਾਰ ਦੀ। ਮੇਰੇ ਨਾਲ ਡੀਐਸਪੀ ਤੇਜਪਾਲ ਸਿੰਘ ਜੀ ਜੁੜ ਚੁੱਕੇ ਨੇ, ਜੋ ਕਿ GRP ਦੇ ਡੀਐਸਪੀ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕੀ ਮਾਮਲਾ ਵਾ? ਕੌਣ ਹੈ Constable? ਇਹ ਕਿੱਥੇ ਤੈਨਾਤ ਸੀਗਾ, ਕੀ ਕਰਦਾ ਸੀਗਾ ਤੇ ਕਿਉਂ ਗ੍ਰਿਫਤਾਰ ਕੀਤਾ?
ਇਹ Constable Kulwinder Singh ਹੈ ਜੀ। ਇਹ ਹਾਂਜੀ, ਇਹ ਸਾਡੇ ਕੋਲ ਪੀਏਪੀ ਵੱਲੋਂ ਆਰਜੀ ਡਿਊਟੀ ਤੇ ਆਇਆ ਹੋਇਆ ਸੀ।
ਕੈਮਰਾ ਫੇਸ। ਜੀ।
ਇਹਦੀ ਰਾਤ ਨੂੰ ਪਲੇਟਫਾਰਮ ਡਿਊਟੀ ਲਗਾਈ ਸੀ। ਇਹ ਪਲੇਟਫਾਰਮ ਡਿਊਟੀ ਤੋਂ ਐਬਸੈਂਟ ਹੋ ਕੇ ਜੰਮੂ ਤਵੀ ਜਿਹੜੀ ਹੈ ਰੇਲਵੇ ਟ੍ਰੇਨ 'ਚ ਬੈਠ ਕੇ ਚਲੇ ਗਿਆ।
ਜੀ। ਜੀ।
ਰਸਤੇ 'ਚ ਇਹਨੇ ਇੱਕ ਕਪਲ ਜਾ ਰਿਹਾ ਸੀ ਜੰਮੂ ਤਵੀ ਤੋਂ ਗੁੜਗਾਉਂ, ਕਮਲ ਯਾਦਵ ਆਪਣੀ ਫੈਮਿਲੀ ਨਾਲ, ਉਹਦੀ ਵਾਈਫ ਦਾ ਇਹਨੇ ਪਰਸ ਚੋਰੀ ਕੀਤਾ ਜੀ ਉੱਥੋਂ।
ਜੀ। ਜੀ। ਜੀ।
ਤੇ ਇਹਨੂੰ ਯਾਤਰੀਆਂ ਤੇ ਆਰਪੀਐਫ ਨੇ ਕਾਬੂ ਕਰਕੇ ਰਾਜਪੁਰੇ ਜਿਹੜਾ GRP ਥਾਣੇ ਇਹਨੂੰ ਹੈਂਡਓਵਰ ਕੀਤਾ ਸੀ।
ਜੀ।
ਉੱਥੋਂ ਫਿਰ ਇਹ ਜਿਹੜੀ ਹੈਗੀ ਆ ਉਹਨਾਂ ਨੇ ਇਹਨੂੰ ਸਾਡੇ ਕੋਲ ਲਿਆਂਦਾ। ਅਸੀਂ ਇਹਦੇ ਖਿਲਾਫ ਚੋਰੀ ਦਾ ਮੁਕੱਦਮਾ ਨੰਬਰ 38 ਦਰਜ ਕੀਤਾ ਜੀ।
ਅੱਛਾ ਸਰ, ਇਹ ਵਰਦੀ ਐਬਸੈਂਟ ਹੋ ਕੇ ਉੱਥੋਂ ਟ੍ਰੇਨ ਕਿੱਦਾਂ ਚੜ੍ਹ ਗਿਆ? ਕੀ ਇਹ ਕੰਮ ਗਿਆ ਸੀ ਕਿਤੇ ਆਪਣੇ ਜਾਂ ਦੱਸ ਕੇ ਨਹੀਂ ਗਿਆ ਸੀ ਆਪਣੇ ਡਿਊਟੀ ਅਫਸਰ ਨੂੰ?
ਨਹੀਂ ਜੀ, ਸਾਡੀ ਕਿਸੇ ਨੌਲੇਜ ਨਹੀਂ ਹੈ।
ਹੂੰ
ਐਬਸੈਂਟ ਦੀ ਸਾਡੇ ਵੱਲੋਂ ਸਾਨੂੰ ਨਹੀਂ ਪਤਾ ਸੀ ਇਹ ਕਿੱਥੇ ਗਿਆ।
ਹੂੰ
ਅਸੀਂ ਡਿਊਟੀ ਦੇ ਰੂਟੀਨ 'ਚ ਹੀ ਚੈਕਿੰਗ ਕੀਤੀ ਆ ਤੇ ਐਬਸੈਂਟ ਪਾਇਆ ਗਿਆ।
ਹੂੰ ਅਕਸਰ ਹੀ ਇੱਦਾਂ ਸਰ ਇਹ ਚਕਮਾ ਦੇ ਕੇ ਜਾਂ ਬੇਵਕੂਫ ਬਣਾ ਕੇ ਜਾਂਦਾ ਰਿਹਾ?
ਨਹੀਂ ਜੀ, ਇਹ ਪਹਿਲਾ ਇਨਸੀਡੈਂਟ ਹੈ ਜੀ, ਸਾਡੀ ਨਜ਼ਰ 'ਚ ਤਾਂ ਪਹਿਲਾ ਇਨਸੀਡੈਂਟ ਆਇਆ ਜੀ।
ਅੱਛਾ। ਅੱਛਾ ਸਰ, ਪੁਲਿਸ ਚੋਰਾਂ ਨੂੰ ਫੜਦੀ ਹੈ, ਪਰ ਇੱਕ ਮੁਲਾਜ਼ਮ ਹੀ ਇੱਕ ਚੋਰੀ ਕਰਦਾ ਫੜਿਆ ਗਿਆ।
ਦੇਖੋ, ਸਾਡੇ ਸੀਨੀਅਰ ਅਫਸਰਾਂ ਦੇ ਹੀ ਜਿਹੜੇ ਹੈ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਹੈ, ਚਾਹੇ ਸਿਵਲੀਅਨ ਹੈ ਜਾਂ ਕੋਈ ਵਰਦੀਧਾਰੀ ਹੈ, ਕੋਈ ਵੀ ਜੇ ਕੋਈ ਚੋਰੀ ਕਰੇਗਾ ਜਾਂ ਗੈਰ ਕਾਨੂੰਨੀ ਕੰਮ ਕਰੇਗਾ ਤੇ ਉਹਦੇ ਖਿਲਾਫ ਐਜ਼ ਪਰ ਲਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਡਿਪਾਰਟਮੈਂਟਲ ਵੀ ਕੀਤੀ ਜਾਏ।
ਹੂੰ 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 ਅੱਛਾ ਸਰ, ਉਹ ਲੇਡੀ ਕਿੱਥੋਂ ਜਾ ਰਹੀ ਸੀ ਤੇ ਕਿੱਥੋਂ ਸ਼ਿਕਾਇਤ ਬਰਾਮਦ ਹੋਈ ਤੁਹਾਨੂੰ?
ਇਹ ਲੇਡੀ ਜੀ ਜੰਮੂ ਤੋਂ ਗੁੜਗਾਉਂ ਜਾ ਰਹੀ ਸੀ।
ਅੱਛਾ, ਤੇ ਇਹ ਵੀ ਉਸੇ ਟ੍ਰੇਨ 'ਚ ਸੀਗਾ?
ਹਾਂਜੀ, ਇਹ ਇੱਥੋਂ ਆਪਣੀ ਡਿਊਟੀ ਛੱਡ ਕੇ ਐਬਸੈਂਟ ਹੋ ਕੇ ਉਸ ਟ੍ਰੇਨ ਚੜ੍ਹਿਆ ਸੀ।
ਅੱਛਾ ਜੀ, ਤੇ ਕੋਈ ਪਤਾ ਲੱਗਿਆ ਕਿ ਇਹ ਕੀ ਕਰਨ ਗਿਆ ਸੀ ਉੱਥੇ?
ਹਾਂਜੀ, ਦੇਖੋ, ਇਹਦੇ ਬਾਰੇ ਤਾਂ ਕੁਝ ਨਹੀਂ ਪਤਾ, ਪਰ ਸਾਨੂੰ ਇਹਦੇ ਖਿਲਾਫ ਇਹ ਸ਼ਿਕਾਇਤ ਮਿਲੀ ਸੀ ਵੀ ਇਹਨੇ ਚੋਰੀ ਕੀਤੀ। ਅਸੀਂ ਇਨਸੀਡੈਂਟ ਦਾ ਜਿਹੜਾ ਹੈ ਕੌਗਨੀਜੈਂਸ ਲੈ ਕੇ ਪਰਚਾ ਦਰਜ ਜ਼ਰੂਰ ਕੀਤਾ ਹੈ।
ਕੁਝ ਮਿਲਿਆ ਉਹਦੇ ਵਿੱਚ?
ਹਾਂਜੀ, ਪਰਸ ਹੈ, ਪਰਸ ਦੇ ਵਿੱਚ ਇੱਕ ATM ਹੈ ਤੇ ਇੱਕ ਹੈਗਾ
ਆਧਾਰ ਕਾਰਡ।
ਆਧਾਰ ਕਾਰਡ ਹੈ ਤੇ 1040 ਰੁਪਏ।
1040?
ਹਾਂਜੀ।
1040?
ਹਾਂਜੀ।
ਅੱਛਾ, ਤੇ ਸਰ ਹੋਰ ਉਹਨੂੰ ਪਰ ਲੇਡੀ ਨੂੰ ਹੈਂਡਓਵਰ ਕਰਤਾ ਉਹਦਾ ਪਰਸ?
ਨਹੀਂ ਜੀ, ਇਹ ਤਾਂ ਕੋਰਟ 'ਚ ਪੇਸ਼ ਕਰਾਂਗੇ ਇਹਨੂੰ ਤੇ ਮਾਲੂਮ ਕਰਦਾ ਕੋਰਟ 'ਚ ਸਪੁਰਦਰੀ ਲੈ ਕੇ ਆਪਣਾ ਲਿਜਾ ਸਕਦੇ ਨੇ।
ਸਰ, ਹੋਰ ਕੀ ਚੇਤਾਵਨੀ ਦੇਣਾ ਚਾਹੋਗੇ ਕਿ ਇੱਦਾਂ ਹੀ ਚੈਕਿੰਗ ਹੁਣ ਸਟੇਸ਼ਨ ਤੇ ਚੈਕਿੰਗ ਹੁੰਦੀ ਰਹੇਗੀ ਕਿਉਂਕਿ ਹੂੰ ਹੂੰ
ਹਾਂਜੀ, ਕੋਈ ਵੀ ਮੁਲਾਜ਼ਮ ਹੈ ਜਾਂ ਸਿਵਲੀਅਨ ਹੈ, ਜਿਹੜਾ ਕੋਈ ਚੋਰੀ ਕਰੇਗਾ ਜਾਂ ਨਸ਼ਾ ਵਿੱਚ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਹੂੰ ਹੂੰ ਹੂੰ। ਇਹ ਕੱਲ੍ਹ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਜੀ, ਅੱਜ ਰਾਤ ਦੀ।
ਕੱਲ੍ਹ ਅੱਜ ਰਾਤ ਦੀ ਗੱਲ?
ਹਾਂ, ਸਵੇਰੇ 4 ਵਜੇ।
ਸਵੇਰੇ ਸਵੇਰੇ 4 ਵਜੇ।
ਹਾਂਜੀ।
ਠੀਕ ਹੈ। ਸਵੇਰੇ 4 ਵਜੇ ਇੱਕ Constable ਇੱਥੋਂ ਗੈਰ ਹਾਜ਼ਰ ਹੋ ਜਾਂਦਾ ਤੇ ਉਸ ਤੋਂ ਬਾਅਦ ਇੱਕ ਟ੍ਰੇਨ ਆਉਂਦੀ ਜੰਮੂ ਤਵੀ। ਜੰਮੂ ਤਵੀ ਤੇ ਚੜ੍ਹ ਕੇ ਇੱਕ ਮਹਿਲਾ ਦਾ ਬੈਗ ਚੋਰੀ ਕਰਕੇ ਉੱਥੋਂ ਦੀ ਉੱਥੇ ਜਾਂਦਾ ਵਾ, ਚੋਰੀ ਕਰਦਾ ਵਾ ਤੇ ਉਸ ਤੋਂ ਬਾਅਦ ਜਦੋਂ ਮਹਿਲਾ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਤੇ ਇਸ ਨੂੰ ਪਕੜਿਆ ਜਾ ਕੇ GRP ਥਾਣੇ ਵੀ ਲਿਆਇਆ ਜਾਂਦਾ ਤੇ ਇਸ ਤੋਂ ਬਾਅਦ ਇਸ ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਜਾਂਦਾ। ਹੁਣ ਅੱਗੇ ਦੀ ਕਾਰਵਾਈ ਜਿਹੜੀ ਕਿ GRP DSP ਅਤੇ SHO ਦੇ ਵੱਲੋਂ ਕਾਰਵਾਈ ਮੁਕੰਮਲ ਕੀਤੀ ਜਾ ਰਹੀ ਹੈ। ਹੁਣ ਇਸ ਦਾ ਰਿਮਾਂਡ ਲੈ ਕੇ ਜਲਦ ਤੋਂ ਜਲਦ ਪੁਲਿਸ ਅੱਗੇ ਦੀ ਜਾਂਚ, ਅੱਗੇ ਦੀ ਕਾਰਵਾਈ ਜਿਹੜੀ ਕਿ ਸ਼ੁਰੂ ਕਰ ਦਿੱਤੀ ਜਾਏਗੀ। ਜੁੜੇ ਹੋਏ Ludhiana Live ਨਾਲ ਦੀਪਕ ਕੁਮਾਰ ਯੁੰਬ ਰਿਪੋਰਟ। ਧੰਨਵਾਦ।